ਅੱਛਾ, ਅੱਜ ਆਪਾਂ ਗੱਲ ਕਰਾਂਗੇ ਦੁੱਖ ਤੇ ਸੁੱਖ। ਵੇਖੋ, ਇਹ ਨਾ ਜ਼ਿੰਦਗੀ ਦਾ ਇੱਕ ਹਿੱਸਾ ਹੈ ਔਰ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ, ਕਦੇ ਦੁੱਖ ਆ ਗਿਆ, ਕਦੇ ਸੁੱਖ ਆ ਗਿਆ। ਗੱਲ ਇਹ ਆ ਕਿ ਸਾਨੂੰ ਇਹ ਚੀਜ਼ ਸਮਝਣੀ ਪਵੇਗੀ ਕਿ ਇਹਨੇ ਜਿੰਨਾ ਚਿਰ ਸਾਹ ਚੱਲਦੇ ਆ, ਇਹਨੇ ਨਾਲ ਨਾਲ ਹੀ ਚੱਲਣਾ ਹੈ। ਔਰ ਇਹਦੇ ਵਾਸਤੇ ਜਿਹੜੀ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ, ਉਹ ਹੁੰਦੀ ਹੈ ਆਤਮ ਵਿਸ਼ਵਾਸ ਦੀ। ਤੁਹਾਡੇ ਅੰਦਰ ਆਤਮ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜੇ ਆਤਮ ਵਿਸ਼ਵਾਸ ਤੁਹਾਡੇ ਅੰਦਰ ਹੈ, ਤਾਂ ਤੁਸੀਂ ਦੁੱਖਾਂ ਤੇ ਸੁੱਖਾਂ ਨੂੰ ਆਰਾਮ ਨਾਲ ਖੁਸ਼ੀ-ਖੁਸ਼ੀ ਝੱਲ ਸਕਦੇ ਹੋ। ਦੁੱਖ ਵੀ ਖਤਮ ਨਹੀਂ ਹੋਣੇ, ਇਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਦੁੱਖ ਤੇ ਸੁੱਖ ਨੂੰ। ਇਹ ਚੱਲਦੇ ਰਹਿਣੇ ਆ, ਜ਼ਰੂਰੀ ਹੈ। ਜੇ ਨਹੀਂ ਆ ਤੇ ਮਤਲਬ ਜ਼ਿੰਦਗੀ ਨਹੀਂ ਆ। ਜ਼ਿੰਦਗੀ ਖਤਮ ਹੋਣ ਤੋਂ ਬਾਅਦ ਹੀ ਦੁੱਖ ਤੇ ਸੁੱਖ ਖਤਮ ਹੁੰਦੇ ਆ। ਜਿੰਨਾ ਚਿਰ ਜ਼ਿੰਦਗੀ ਆ, ਦੁੱਖ ਸੁੱਖ ਚੱਲਦੇ ਰਹਿਣੇ ਆ। ਤੇ ਆਤਮ ਵਿਸ਼ਵਾਸ ਤੁਹਾਨੂੰ ਪ੍ਰੇਰਿਤ ਕਰਦਾ ਹੈ। ਆਤਮ ਵਿਸ਼ਵਾਸ ਤੁਹਾਡੀ ਸਹਾਇਤਾ ਇਸ ਗੱਲ ਤੇ ਕਰਦਾ ਹੈ ਕਿ ਤੁਸੀਂ ਉਹਨੂੰ ਖੁਸ਼ੀ-ਖੁਸ਼ੀ ਬਰਦਾਸ਼ਤ ਕਰ ਲੈਂਦੇ ਹੋ ਔਰ ਉਹਦੇ ਵਿੱਚ ਜੀਣਾ ਸਿੱਖ ਲੈਂਦੇ ਹੋ। ਹੁਣ ਅੱਜ ਜਿਹੜੀ ਮੇਨ ਗੱਲ ਇਹ ਕਰਨੀ ਆ ਕਿ ਬੜੇ ਲੋਕ ਅਖੌਤੀ ਸੋ ਕਾਲਡ ਧਾਰਮਿਕ ਬੰਦੇ ਤੁਹਾਨੂੰ ਦੁੱਖਾਂ ਤੋਂ ਨਿਜਾਤ ਪਾਉਣ ਦਾ ਦਾਅਵਾ ਕਰਦੇ ਆ ਵੀ ਸਾਡੇ ਕੋਲ ਆਓ, ਤੁਹਾਡੇ ਅਸੀਂ ਨਾ ਦੁੱਖ ਦੂਰ ਕਰ ਦਾਂਗੇ। ਫਿਰ ਉਹਨਾਂ ਦਾ ਅਗਲਾ ਚੱਲ ਪੈਂਦਾ, ਜੋ ਵੀ ਉਹਨਾਂ ਨੇ ਧਰਮ ਦੇ ਨਾਂ ਤੇ ਸੋ ਕਾਲਡ ਅਖੌਤੀ ਜੋ ਵੀ ਰੀਤ ਰਸਮ ਰਿਵਾਜ, ਪੁੱਛਾਂ ਦੱਸਣਾ, ਕਈ ਕੁਝ ਚੱਲ ਜਾਂਦਾ ਹੈ। ਤੇ ਬੰਦਾ ਨਾ ਦਿਮਾਗੀ ਤਲ ਤੇ ਉਹਦੇ ਵਿੱਚ ਐਸਾ ਉਲਝਦਾ, ਐਸਾ ਉਲਝਦਾ ਹੈ ਕਿ ਉਹਨੂੰ ਸਾਰੀ ਜ਼ਿੰਦਗੀ ਪਤਾ ਹੀ ਨਹੀਂ ਲੱਗਦਾ ਵੀ ਮੈਂ ਕਰਨਾ ਕੀ ਆ। ਦੋਸਤੋ, ਮੈਂ ਇੱਕ ਗੱਲ ਕਰਨੀ ਚਾਹੁੰਦਾ, ਸਿਰਫ ਮੈਂ ਇੱਕੋ ਹੀ ਐਗਜ਼ਾਮਪਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਦਾਹਰਨ। ਜੇ ਭਲਾ ਇਹਨਾਂ ਦੇ ਵਿੱਚ ਕੁਝ ਹੁੰਦਾ, ਜਿਹੜੇ ਅੱਜ ਦਾਅਵਾ ਕਰ ਰਹੇ ਆ ਵੀ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਡੇ ਦੁੱਖ ਖਤਮ ਕਰ ਦਿੰਦਾ। ਵੱਖ-ਵੱਖ ਧਰਮਾਂ ਦੇ ਲੋਕ ਆ, ਇਹ ਨਹੀਂ ਵੀ ਇੱਕ, ਹਰੇਕ ਬੰਦਾ ਜਿਹੜਾ ਵੱਖ-ਵੱਖ ਵਿਸ਼ਵਾਸ, ਵੱਖ-ਵੱਖ ਧਰਮ ਨਾਲ ਸੰਬੰਧ ਰੱਖਦਾ ਹੈ ਤੇ ਦਾਅਵਾ ਇਹ ਕਰ ਰਿਹਾ ਵੀ ਤੁਹਾਡੇ ਮੈਂ ਦੁੱਖ ਖਤਮ ਕਰ ਦਾਂਗਾ। ਬਹੁਤੀ ਲੰਬੀ ਵੀ ਗੱਲ ਨਾ ਕਰੀਏ ਤੇ 2 ਕੁ ਸਾਲ ਪਿੱਛੇ ਚਲੇ ਜਾਓ, ਜਦੋਂ ਕੋਵਿਡ ਦਾ ਟਾਈਮ ਚੱਲਦਾ ਸੀਗਾ, ਕਰੋਨਾ ਦਾ ਟਾਈਮ ਚੱਲਦਾ ਸੀ, ਔਰ ਕਰੋਨਾ ਦੇ ਟਾਈਮ ਦੇ ਵਿੱਚ ਸਾਰਿਆਂ ਹੀ ਬਾਬਿਆਂ ਦੀਆਂ ਸ਼ਕਤੀਆਂ ਖਤਮ ਹੋ ਗਈਆਂ ਸੀ, ਭਸਮ ਹੋ ਗਈਆਂ ਸੀ। ਅੰਦਰ ਨਾਲ ਆਪ ਸੁੰਗੜ ਗਏ ਸੀ ਤੇ ਨਾਲ ਹੀ ਉਹਨਾਂ ਦੀਆਂ ਸ਼ਕਤੀਆਂ ਸੁੰਗੜ ਗਈਆਂ ਸੀ। ਜਿਹੜਾ ਬੰਦਾ ਉਹਨਾਂ ਦੇ ਕੋਲ ਜਾਣਾ ਵੀ ਚਾਹੁੰਦਾ ਸੀ, ਉਹ ਪਹਿਲਾਂ ਹੀ ਬੂਹੇ ਬੰਦ ਕਰ ਲੈਂਦਾ, "ਨਾ, ਨਾ, ਅਜੇ ਨਾ ਆਇਓ।" ਜੇ ਕਿਤੇ ਸ਼ਕਤੀਆਂ ਸੱਚਮੁੱਚ ਹੁੰਦੀਆਂ ਤੇ ਜੇ ਉਹ ਦੁੱਖ ਦੂਰ ਖਤਮ ਕਰ ਸਕਦੇ ਹੁੰਦੇ, ਤੇ ਕਰੋਨਾ ਕੋਈ ਬਲਾ ਥੋੜ੍ਹੀ ਸੀ, ਕਰੋਨਾ ਵੀ ਤੇ ਇੱਕ ਬਿਮਾਰੀ ਸੀ, ਇੱਕ ਦੁੱਖ ਹੀ ਸੀ। ਜੇ ਹਰੇਕ ਬਿਮਾਰੀ ਨੂੰ ਠੀਕ ਕਰਨ ਦਾ ਦਾਅਵਾ ਕਰਦੇ ਆ, ਤਾਂ ਕਰੋਨਾ ਵੀ ਠੀਕ ਕਰ ਸਕਦੇ ਸੀ। ਪਰ ਕਰੋਨੇ ਦੇ ਵਿੱਚ ਸਾਫ਼ ਪਤਾ ਲੱਗ ਗਿਆ ਕਿ ਅਸਲ ਵਿੱਚ ਇਹਨਾਂ ਦੇ ਫੋਕੇ ਦਾਅਵੇ ਆ।
ਕਰੋਨਾ ਦੇ ਵਿੱਚੋਂ ਬਹੁਤ ਸਾਰੇ ਬੰਦੇ ਆ ਜਿਨ੍ਹਾਂ ਨੂੰ ਰਿਕਵਰੀ ਕੀਤੀ, ਜਿਹੜੇ ਠੀਕ ਹੋ ਗਏ। ਉਹ ਉਹ ਲੋਕ ਸਨ ਜਿਨ੍ਹਾਂ ਦੀ will power ਕੰਮ ਕਰਦੀ ਸੀ, ਜਿਨ੍ਹਾਂ ਦਾ ਆਤਮ ਵਿਸ਼ਵਾਸ ਕੰਮ ਕਰਦਾ ਸੀ। ਔਰ ਕੁਝ ਲੋਕ ਐਸੇ ਪ੍ਰੋਡਕਟ ਵੀ ਲੈਂਦੇ ਰਹੇ ਜਿਨ੍ਹਾਂ ਦੇ ਨਾਲ ਇਮਿਊਨਿਟੀ ਜਿਹੜੀ ਆ ਉਹ ਸਟਰੋਂਗ ਹੋਵੇ, ਇਹਦਾ ਮਤਲਬ will power ਜਿਹੜੀ ਸਟਰੋਂਗ ਹੋਵੇ, ਆਤਮ ਵਿਸ਼ਵਾਸ ਉਹਨਾਂ ਦਾ ਬਣੇ, ਤੇ ਉਹ ਬੰਦਿਆਂ ਦੇ ਰਿਕਵਰੀ ਵੀ ਹੋਈ, ਉਹ ਬੰਦੇ ਬਚੇ ਵੀ, ਉਹਨਾਂ ਦੇ ਜਿਹੜੀ ਅੰਦਰ ਸ਼ਕਤੀ ਸੀ ਉਸ ਦੁੱਖ ਨਾਲ ਲੜਨ ਦੀ ਹੋਰ ਕਈ ਗੁਣਾ ਵੱਧ ਗਈ ਤੇ ਉਹਨਾਂ ਨੂੰ ਨਹੀਂ ਹੋਇਆ। ਸੋ ਇਹ ਗੱਲ ਸਮਝਣ ਦਾ ਯਤਨ ਕਰੋ, ਇਹ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇੱਕ ਜਿਹੜਾ ਹੈ ਬਿਜ਼ਨਸ ਵਿੰਗ ਆ, ਤੋ ਇਹਨਾਂ ਦਾ ਜਿਹੜਾ ਲੱਖਾਂ ਕਰੋੜਾਂ ਦਾ ਟਰਨਓਵਰ ਆ ਔਰ ਉਹਨਾਂ ਦਾ ਹੀ ਇਹ ਹਿੱਸਾ ਆ। ਸਮਝਣ ਦਾ ਯਤਨ ਕਰੋ, ਦੁੱਖ ਤੇ ਸੁੱਖ ਜ਼ਿੰਦਗੀ ਦੇ ਹਿੱਸੇ ਆ ਔਰ ਇਹਨਾਂ ਦੇ ਨਾਲ ਜੀਣ ਦੀ, ਇਹਨਾਂ ਨੂੰ ਬਰਦਾਸ਼ਤ ਕਰਨ ਵਾਸਤੇ ਆਪਣੇ ਅੰਦਰ ਤਾਕਤ ਵਧਾਓ, ਆਤਮ ਵਿਸ਼ਵਾਸ ਬਣਾਓ। ਅਸੀਂ ਜਦੋਂ ਗੁਰਬਾਣੀ ਪੜ੍ਹਦੇ ਹਾਂ ਜਾਂ ਗੁਰ ਇਤਿਹਾਸ ਪੜ੍ਹਦੇ ਹਾਂ, ਤਾਂ ਸਾਨੂੰ ਇਹੀ ਗੱਲ ਸਮਝਣ ਚ ਆਉਂਦੀ ਹੈ ਕਿ ਉਹਨਾਂ ਦੀ ਖੁਦ ਦੀ ਜ਼ਿੰਦਗੀ ਦੇ ਵਿੱਚ ਵੀ ਬੜੇ ਦੁੱਖ ਸੁੱਖ ਆਏ ਗੁਰੂ ਪਾਤਸ਼ਾਹ ਦੇ, ਔਰ ਉਹਨਾਂ ਨੇ ਉਹ ਜੀਉ ਕੇ ਤੇ ਗੁਰਬਾਣੀ ਦੇ ਅਨੁਸਾਰ ਆਪਣਾ ਕਲਾਮ ਸਾਨੂੰ ਦੱਸ ਕੇ ਇਹ ਸਾਬਤ ਕੀਤਾ ਕਿ ਤੁਹਾਡੀ ਜ਼ਿੰਦਗੀ 'ਚ ਵੀ ਦੁੱਖ ਸੁੱਖ ਆ ਸਕਦੇ ਆ ਤੇ ਆਤਮ ਵਿਸ਼ਵਾਸ ਰੱਖਿਓ, ਮਾਨਸਿਕ ਤਲ ਤੇ ਤਕੜੇ ਹੋ ਕੇ ਰਹਿਓ, ਐਵੇਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਉਲਝ ਨਾ ਜਾਇਓ। ਧਰਮ ਦੇ ਨਾਂ ਤੇ ਹੀ ਉਲਝਾਉਣਗੇ ਤੁਹਾਨੂੰ ਤੇ ਉਹ ਦਾਅਵਾ ਕਰਨਗੇ ਤੁਹਾਡੇ ਅਸੀਂ ਦੁੱਖ ਤੇ ਸੁੱਖ ਠੀਕ ਕਰਦੇ ਆ, ਪਰ ਇਹ 100% ਗੱਲ ਗਲਤ ਆ। ਜੇ ਇਹ ਗੱਲ ਗਲਤ ਨਾ ਹੁੰਦੀ ਤੇ ਕਰੋਨਾ ਕਾਲ ਦੇ ਵਿੱਚ ਕਰੋਨਾ ਦੇ ਮਰੀਜ਼ਾਂ ਨੂੰ ਜ਼ਰੂਰ ਠੀਕ ਕਰਦੇ, ਪਰ ਬਹੁਤ ਸਾਰੇ ਬੰਦੇ ਐਸੇ ਸਨ ਜਿਹੜੇ ਧਾਰਮਿਕ ਦਾਇਰੇ ਦੇ ਵਿੱਚ ਰਹਿੰਦੇ ਸਨ, ਧਰਮ ਦੇ ਨਾਲ ਸੰਬੰਧਿਤ ਸਨ, ਪਰ ਉਹਨਾਂ ਨੂੰ ਵੀ ਕਰੋਨਾ ਹੋ ਗਿਆ ਔਰ ਉਹਨਾਂ ਦੀ ਡੈਥ ਹੋ ਗਈ। ਇਹ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਸੋ ਇਹਨਾਂ ਗੱਲਾਂ ਦੇ ਵਿੱਚ ਬਾਹਰ ਨਿਕਲੋ, ਜ਼ਿੰਦਗੀ ਦੇ ਵਿੱਚ ਦੁੱਖ ਤੇ ਸੁੱਖ ਨੂੰ ਬਰਦਾਸ਼ਤ ਕਰਨ ਦੀ ਆਪਣੇ ਅੰਦਰ ਤਾਕਤ ਪੈਦਾ ਕਰੋ। ਜਦੋਂ ਤੁਸੀਂ ਆਪਣੇ ਅੰਦਰ ਤਾਕਤ ਪੈਦਾ ਕਰ ਲਈ, ਅੰਦਰੋਂ ਤੁਸੀਂ ਸਟਰੋਂਗ ਹੋ ਗਏ, ਕੋਈ ਵੀ ਦੁੱਖ ਤੁਹਾਨੂੰ ਦੁਖੀ ਨਹੀਂ ਕਰ ਸਕਦਾ, ਕੋਈ ਵੀ ਦੁੱਖ ਤੁਹਾਨੂੰ ਹਰਾ ਨਹੀਂ ਸਕਦਾ, ਬਲਕਿ ਤੁਸੀਂ ਦੁੱਖ ਨੂੰ ਹਰਾ ਦਿਓਗੇ। ਇਸ ਲਈ ਇਹ ਜ਼ਰੂਰੀ ਆ ਆਤਮ ਵਿਸ਼ਵਾਸ।